ਅੱਜ ਸਾਡੀ ਟੀਮ ਪਹੁੰਚੀ ਹੈ ਸ਼ਿਵ ਪ੍ਰਾਚੀਨ ਮੰਦਿਰ ਵਿੱਚ, ਜੋ ਕਿ ਇਹ ਮੰਦਿਰ ਨਈ ਬਸਤੀ ਗਲੀ ਨੰਬਰ 6 ਵਿੱਚ ਸਥਿਤ ਹੈ ਅਤੇ ਅਸੀਂ ਇਹਨਾਂ ਦੇ ਪ੍ਰਬੰਧਕਾਂ ਨਾਲ ਵੀ ਗੱਲ ਕਰ ਰਹੇ ਹਾਂ, ਮੰਦਿਰ ਬਾਰੇ ਜਾਣਕਾਰੀ ਦੇਣਗੇ ਸਾਨੂੰ। ਇਸ ਮੰਦਿਰ ਵਿੱਚ ਜੋ ਸਾਧੂ ਸੰਤ, ਬਜ਼ੁਰਗ, ਜ਼ਰੂਰਤਮੰਦ ਪਰਿਵਾਰ ਹਨ, ਉਹਨਾਂ ਲਈ ਰੋਜ਼ਾਨਾ ਇੱਥੇ ਲੰਗਰ ਪਿਛਲੇ ਕਾਫੀ ਸਮੇਂ ਤੋਂ ਚੱਲਦਾ ਹੈ। ਬਹੁਤ ਵੱਡੀ ਗੱਲ ਹੈ, ਅੱਜ ਕੱਲ੍ਹ ਦੇ ਟਾਈਮ 'ਚ ਕਿੱਥੇ ਕੋਈ ਪਾਣੀ ਨਹੀਂ ਪਿਲਾਉਂਦਾ, ਉੱਥੇ ਦੇਖੋ ਲੰਗਰ ਬਣ ਰਿਹਾ ਹੈ ਸਾਧੂ ਸੰਤ ਮਹਾਤਮਾ ਵਾਸਤੇ, ਜ਼ਰੂਰਤਮੰਦਾਂ ਵਾਸਤੇ ਅਤੇ ਰੋਜ਼ਾਨਾ ਸਵੇਰੇ।
ਰਾਧੇ ਰਾਧੇ ਜੀ।
ਸਰ, ਕੀ ਨਾਮ ਹੈ ਤੁਹਾਡਾ?
ਰਾਕੇਸ਼ ਕੁਮਾਰ ਬੋਬੀ।
ਬੋਬੀ ਜੀ, ਮੰਦਿਰ ਬਾਰੇ ਕੀ ਕਹੋਗੇ ਤੁਸੀਂ?
ਅਸੀਂ ਮੰਦਰ ਬਾਰੇ ਇਹ ਕਹਿਣਾ ਚਾਹਾਂਗੇ ਵੀ ਸ਼ਹਿਰ ਵਾਸੀਆਂ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਸ਼ਿਵ ਪਰਿਵਾਰ ਮੰਦਰ ਜਿਹੜਾ ਕਿ ਮਾਲਵੀਆ ਨਗਰ ਦੇ ਵਿੱਚ ਬਣਿਆ ਹੋਇਆ ਹੈ 30-35 ਸਾਲਾਂ ਤੋਂ, ਤੇ 25 ਸਾਲ ਵਾਂਗੂ ਹੋ ਗਏ, ਜਿਹੜਾ ਵੀ ਸਾਧੂ ਸੰਤਾਂ ਪਿੱਛੇ ਡੇਲੀ ਭੰਡਾਰਾ ਲੱਗਦਾ ਸੁਬਾਹ। ਗਰੀਬ ਜਿਹੜੇ ਲੇਬਰ ਵਾਲੇ ਆ ਜਾਣ, ਚਾਹੇ ਸਾਧੂ ਸੰਤ ਆ ਜਾਣ, ਡੇਲੀ ਸੇਵਾ। ਇਹ ਸਾਡੇ ਸੈਕਟਰੀ ਸਾਹਿਬ ਹੈ, ਇਹ ਵੀ ਇਹਨਾਂ ਦੀ ਜ਼ਿੰਮੇਵਾਰੀ ਸਾਡੇ ਪੱਪੂ ਜੀ ਹੈ ਵੀ ਜਿਹੜੇ ਇੱਥੇ ਡੇਲੀ ਡਿਊਟੀ ਦਿੰਦੇ ਆ। ਇੱਕ ਰਕੇਸ਼ ਜੀ ਸਾਡੇ ਹੋਰ ਹੈ, ਤੇ ਇਹ ਸਾਡੀ 11 ਮੈਂਬਰੀ ਕਮੇਟੀ ਬਣੀ ਹੋਈ ਹੈ ਜੋ ਕਿ ਚੈਂਬਰ ਦੇ ਨਾਲ ਤਾਲੁਕ ਰੱਖਦੀ ਹੈ। ਤੇ ਇੱਥੇ ਹਰ ਮਹੀਨੇ ਅਸ਼ਟਮੀ ਦੀ ਚੌਂਕੀ ਹੁੰਦੀ ਹੈ ਮਾਤਾ ਰਾਣੀ ਦੀ, ਤੇ ਦੂਜੀ ਗੱਲ ਸਾਲ ਦੇ ਵਿੱਚ 2-3 ਵਾਰੀ ਭਾਗਵਤ ਵਗੈਰਾ ਇੱਥੇ ਹੁੰਦੀ ਰਹਿੰਦੀ ਹੈ। ਅਸੀਂ ਤਾਂ ਇਹੀ ਕਹਿੰਦੇ ਵੀ ਸਾਰੇ ਸ਼ਹਿਰ ਵਾਸੀ ਇਹ ਮੰਦਰ ਨਾਲ ਜੁੜਨ, ਲੰਗਰ ਭੰਡਾਰੇ ਨਾਲ ਜੁੜਨ, ਤੇ ਨਾਲ ਇੱਥੇ ਕੋਈ ਡੇਲੀ ਆਇਆ ਕਰਨ ਮੰਦਰ 'ਚ, ਸ਼ਿਵ ਪਰਿਵਾਰ ਦਾ ਆਸ਼ੀਰਵਾਦ, ਸ਼ਿਵ ਭੋਲੇਨਾਥ ਦਾ ਆਸ਼ੀਰਵਾਦ ਲੈਣ, ਜੋ ਕਿ ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀ ਹੈ। ਅਸੀਂ ਇੱਥੇ ਡੇਲੀ ਤਕਰੀਬਨ ਆਉਣਾ ਹੀ ਆਉਣਾ ਸੇਵਾ ਵਿੱਚ, ਤੇ ਬਾਕੀ ਅਸੀਂ ਸ਼ਹਿਰ ਵਾਸੀਆਂ ਨੂੰ ਕਹਾਂਗੇ ਹਰ ਇੱਕ ਗਲੀ ਮੁਹੱਲੇ ਨੂੰ ਤੇ ਇੱਥੇ ਆਇਆ ਕਰਨ।
ਬਾਊ ਜੀ, ਜਿਸ ਤਰ੍ਹਾਂ ਕਲਯੁੱਗ ਚੱਲ ਰਿਹਾ ਹੈ, ਅੱਜ ਦੀ ਘੜੀ ਕੋਈ ਕਿਸੇ ਨੂੰ ਪਾਣੀ ਪਿਲਾ ਕੇ ਰਾਜ਼ੀ ਨਹੀਂ, ਤਾਂ ਤੁਸੀਂ ਐਡੀ ਵੱਡੀ ਜ਼ਿੰਮੇਵਾਰੀ 'ਤੇ ਲੰਗਰ ਦੀ ਸੇਵਾ ਕਰ ਰਹੇ ਹੋ, ਤਾਂ ਤੁਹਾਨੂੰ ਖੁਦ ਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ?
ਨਹੀਂ ਦੇਖੋ, ਇਸ ਤਰ੍ਹਾਂ ਤਾਂ ਨਹੀਂ ਅਸੀਂ ਕਹਿ ਸਕਦੇ ਪਾਣੀ ਪਿਆ ਕੇ ਰਾਜੀ। ਦੇਖੋ, ਜਿਹੜਾ ਭੰਡਾਰਾ ਚੱਲਦਾ 365 ਦਿਨ, ਸਾਡੇ ਕੋਲ 365 ਦੇ ਵੀ 365 ਹੋਰ ਉੱਪਰ ਦੇ ਉੱਪਰ ਹੁੰਦੇ ਆ। ਇਹ ਲੋਕਾਂ ਦੀ ਹੈ ਨਾ, ਅਸੀਂ ਤਾਂ ਨਹੀਂ ਲਾ ਰਹੇ ਆਪਦੇ ਪੈਸੇ, ਅਸੀਂ ਤਾਂ ਜਿਹੜੇ ਆਪਣੀ ਸ਼ਰਧਾ ਕਰਨਾ। ਐਵੇਂ ਕਹਿ ਜੀ ਪਾਣੀ ਪਿਆਉਣ ਵਾਲੀ ਨਹੀਂ ਕੋਈ ਗੱਲ। ਦੇਖੋ, ਲੋਕਾਂ ਦੇ ਭੰਡਾਰੇ ਇੱਥੇ ਮਿੱਠਾ ਵੀ ਹੁੰਦਾ ਨਾਲ, ਕਦੇ ਖੀਰ ਹੋ ਜਾਂਦੀ, ਲੰਗਰ ਦੇ ਸਿੰਪਲ ਲੰਗਰ ਭੰਡਾਰਾ ਲੱਗਦਾ ਇੱਥੇ, ਕਦੇ 40-50 ਬੰਦੇ ਹੁੰਦੇ, ਕਦੇ 60-70, ਕਦੇ 100 ਬੰਦਾ ਹੋ ਜਾਂਦਾ। ਇਹ ਲੋਕਾਂ ਦੇ ਭੰਡਾਰਾ ਹੈ। ਦੇਖੋ, ਐਵੇਂ ਆਪਾਂ ਕਹਿੰਦੇ ਪਾਣੀ ਪਿਆ ਕੇ ਲਾ ਜੀ, ਇੱਥੇ ਲੋਕ ਸਾਰੇ ਮੰਦਿਰ 'ਚ ਆਉਂਦੇ ਆ। ਸ਼ਿਵ ਇੱਥੇ ਜਦੋਂ ਅਸ਼ਟਮੀ ਚੌਂਕੀ ਹੁੰਦਾ ਉਦੋਂ ਬਹੁਤ ਰਸ਼ ਹੁੰਦਾ, ਤੇ ਅਸੀਂ ਅੰਨਕੂਟ ਦਾ ਵੀ ਭੰਡਾਰਾ ਬਹੁਤ ਵੱਡਾ ਲਾਉਂਦੇ ਹਾਂ ਇੱਥੇ। ਹਰ ਜਾਣੀ ਕਿ ਤਿਉਹਾਰ ਵਿਹਾਰ, ਰਾਮਨੌਮੀ ਦੇ ਉਹ ਪ੍ਰੋਗਰਾਮ ਕਰਦੇ ਆ, ਤੇ ਜਾਣੀ ਕਿ ਜਿੰਨੇ ਸਾਲ 'ਚ ਦੀਵਾਲੀ ਵਗੈਰਾ ਦਾ, ਦੁਸਹਿਰਾ ਜੋ ਪ੍ਰੋਗਰਾਮ ਹੁੰਦਾ ਹੈ, ਅਸੀਂ ਮੰਦਿਰ ਦੇ ਵਿੱਚ ਸਾਰੀ ਸੰਸਥਾ ਰਲ ਕੇ ਕਰਦੇ। ਮੁਹੱਲੇ ਵਾਸੀਆਂ ਦਾ ਸਾਨੂੰ ਮਾਲਵੀਆ ਨਗਰ ਦਾ ਪੂਰਾ ਸਾਥ ਹੁੰਦਾ, ਸ਼ਹਿਰ ਵਾਸੀਆਂ ਦੇ ਵੀ ਹੁੰਦਾ। ਤੇ ਦੇਖੋ, ਇਹ ਸਾਡਾ ਮੰਦਿਰ ਤੇ ਲੰਗਰ ਇਹ ਸਾਰਾ ਇਕੱਠੇ ਜੁਆਇਨ ਹੈ।
ਤਾਂ ਜਿਸ ਤਰ੍ਹਾਂ ਉਦਾਹਰਣ ਇਤਿਹਾਸ 'ਚ ਹੈ ਵੀ ਦੀਵੇ ਥੱਲੇ ਹਨੇਰਾ।
ਹਾਂਜੀ।
ਆਪਾਂ ਕਹਿ ਸਕਦੇ ਹਾਂ ਵੀ ਇੱਥੇ ਬਠਿੰਡਾ ਸ਼ਹਿਰ ਵਾਸੀ ਇੱਥੇ ਨਜ਼ਦੀਕ ਰਹਿੰਦੇ ਨੇ, ਪਰਿਵਾਰ ਰਹਿੰਦੇ ਨੇ, ਉਹਨਾਂ ਨੂੰ ਕਈਆਂ ਨੂੰ ਮੰਦਰ ਬਾਰੇ ਨਹੀਂ ਪਤਾ, ਤਾਂ ਉਹਨਾਂ ਦੇ ਵਾਸਤੇ ਕੀ ਸੰਦੇਸ਼ ਦਿਓਗੇ?
ਹਾਂਜੀ। ਨਹੀਂ, ਅਸੀਂ ਇਹ ਨਹੀਂ ਕਹਿੰਦੇ, ਪਤਾ ਹੈ।
ਕਿਉਂਕਿ ਇੱਥੇ ਸੰਗਤ ਦੂਰੋਂ ਦੂਰੋਂ ਆਉਂਦੀ ਹੈ, ਤਾਂ ਮਨੋਕਾਮਨਾ ਹਰ ਇੱਕ ਦੀਆਂ ਪੂਰੀਆਂ ਹੁੰਦੀਆਂ ਨੇ, ਤਾਂ ਸ਼ਹਿਰ ਵਾਸੀਆਂ ਵਾਸਤੇ ਕੀ ਮੈਸੇਜ ਤੁਹਾਡਾ?
ਹਾਂਜੀ ਹਾਂਜੀ, ਪੂਰੀਆਂ ਹੁੰਦੀਆਂ, ਬਿਲਕੁਲ ਜੀ। ਅਸੀਂ ਸ਼ਹਿਰ ਵਾਸੀਆਂ ਵਾਸਤੇ ਇਹੀ ਕਹਾਂਗੇ, ਪਹਿਲੀ ਗੱਲ ਤਾਂ ਇੱਥੇ ਸਾਰੀ ਦੁਨੀਆ ਆਉਂਦੀ ਹੈ, ਸਾਰਾ ਮੁਹੱਲਾ ਆਉਂਦਾ, ਸਾਰਾ ਸ਼ਹਿਰ ਆਉਂਦਾ ਦੂਰੋਂ ਦੂਰ। ਦੇਖੋ, ਇੰਨੇ ਜਿਹੜੇ 365 ਭੰਡਾਰੇ ਲੱਗਦੇ ਆ, ਉਹ ਲੋਕਾਂ ਦੀ ਲੱਗਦੇ ਆ ਨਾ। ਜੇ ਇੱਥੇ ਭੰਡਾਰੇ ਲੋਕ ਪੈਸੇ ਦਿੰਦੇ ਆ, ਆਉਂਦੇ ਆ ਤਾਂ ਹੀ ਹੈ। ਸਾਧੂ ਸੰਤ ਵੀ ਵਿਚਾਰੇ ਤਾਂ ਹੀ ਆਉਂਦੇ ਆ। ਕੋਈ ਇੱਥੇ ਨਾਲ ਦਕਸ਼ਨਾ ਵੀ ਦਿੰਦਾ ਸਾਧੂ ਸੰਤਾਂ ਨੂੰ, ਰੋਟੀ ਦਾ ਜਿਹੜੀ ਚੱਲਦੀ ਜਾਂਦੀ ਹੈ। ਕੋਈ ਕੰਬਲ ਦੇ ਗਿਆ ਸਰਦੀ 'ਚ, ਕੋਈ ਟੋਪੀਆਂ ਦੇ ਗਿਆ, ਕੋਈ ਕੁਛ ਦੇ ਗਿਆ, ਇਹਦੇ ਕੋਈ ਜਰਸੀਆਂ ਦੇ ਗਿਆ। ਇਹ ਸਾਡੇ ਭਰਾ ਹੀ ਪੂਰੀ ਦਿਨ ਰਾਤ ਸੇਵਾ ਕਰਦੇ ਆ, ਐਵੇਂ ਕਹਿੰਦੀ ਮੇਰੇ ਨਾਲ ਵੱਧ ਸੇਵਾ ਕਰਦੇ ਆ। ਸਾਡੇ ਇੱਕ ਸਤਪਾਲ ਜੀ, ਉਹ ਆਏ ਨਹੀਂ, ਇੱਕ ਰਕੇਸ਼ ਜੀ ਹੈ, ਉਹਨਾਂ ਦੀ ਡਿਊਟੀ ਤੇ 4-5 ਵਜੇ ਡਿਊਟੀ। ਉਹ ਸਾਡੀ 11 ਮੈਂਬਰੀ ਕਮੇਟੀ ਹੈ, ਅਸੀਂ ਰਲ ਕੇ ਕਰਦੇ ਹਾਂ ਸਾਰੇ। ਸਾਰੇ ਭਰਾ ਇੱਕ ਦੂਜੇ ਦੇ ਸਹਿਯੋਗ ਨਾਲ ਚੱਲਦਾ। ਮੰਦਰ ਦਾ ਜਿਹੜਾ ਸਹਿਯੋਗ ਹੈ ਸਾਡਾ ਮੁਹੱਲਾ ਵਾਸੀ, ਸ਼ਹਿਰ ਵਾਸੀ, ਉਹਨਾਂ ਦੇ ਸਹਿਯੋਗ ਨਾਲ ਹੀ ਚੱਲਦਾ। ਅਸੀਂ ਕਰਨ ਵਾਲੇ ਕੁਝ ਨਹੀਂ, ਅਸੀਂ ਤਾਂ ਸੇਵਾਦਾਰ ਹੈ। ਸਾਨੂੰ ਇਹ ਲਾਈਨ 'ਚ ਮੈਨੂੰ 30-35 ਸਾਲ ਹੋ ਗਏ ਸੇਵਾਦਾਰ ਇਸੇ ਕੰਮਾਂ 'ਚ ਪਿਆ।
ਸਰ, ਮੈਂ ਉਹੀ ਕਹਿ ਰਿਹਾ ਸੀ, ਤੁਹਾਨੂੰ ਸੇਵਾ ਕਰਕੇ ਖੁਦ ਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ?
ਮੈਨੂੰ ਤਾਂ ਬਹੁਤ ਵਧੀਆ ਮਹਿਸੂਸ ਹੁੰਦਾ। ਮੇਰੇ ਦੇਖੋ ਜੀ, ਬਹੁਤ ਵਧੀਆ ਬੱਚੇ ਪੜ੍ਹ ਲਿਖੇ, ਮੇਰਾ ਵਧੀਆ ਬਿਜ਼ਨਸ ਹੈ, ਤੰਦਰੁਸਤ ਹੈ। ਦੇਖੋ, ਐਵੇਂ ਕਹਿੰਦੇ ਕੋਈ ਪਰਮਾਤਮਾ ਵੱਲੋਂ ਮੈਨੂੰ ਤਾਂ ਦਿਨ ਦੁੱਗਣੀ ਰਾਤ ਚੌਗੁਣੀ ਵਾਲੀ ਗੱਲ ਲੱਗਦੀ ਹੈ ਮੈਨੂੰ ਤਾਂ ਆਪਦੇ ਵੱਲੋਂ ਤੋਂ। ਦੇਖੋ, ਜਿਹੜਾ ਨਾਲ ਜੁੜਿਆ ਉਹਨਾਂ ਨੂੰ ਵੀ ਤਰੱਕੀ ਹੁੰਦੀ ਹੈ। ਸਾਡੇ ਸਾਰੇ ਪਰਿਵਾਰ ਦੇ ਵਿੱਚ ਪੜ੍ਹੇ ਲਿਖੇ ਹੈ, ਸਾਰੇ ਸਨਾਤਨੀ ਹੈ। ਅਸੀਂ ਦਿਨ ਰਾਤ, ਮੇਰੇ ਬ੍ਰਦਰ ਵੀ ਹੋਰ ਵੀ, ਉਹ ਵੀ ਲੰਗਰ ਭੰਡਾਰੇ ਲਾ ਕੇ ਆਉਂਦੇ ਆ। ਅਸੀਂ ਮੈਨੂੰ 35 ਸਾਲ ਹੋ ਗਏ, ਇਹ ਸਾਲਾ ਸਾਲ ਭੰਡਾਰਾ ਲਾ ਕੇ ਆਉਂਦੇ ਹਾਂ। ਗਊਸ਼ਾਲਾ 'ਚ ਮੇਰੀ ਡਿਊਟੀ ਹੈ, ਹੋਰ ਧਾਰਮਿਕ ਸੰਸਥਾ ਜੁੜਿਆ ਹੈ। ਪਿੱਛੇ ਸ਼ਿਵ ਪੁਰਾਣ ਕਰਾਈ ਸੀ, ਉਹਦੇ ਨਾਲ ਜੁੜੇ ਸੀ। ਅਨੁੱਧਚਾਰੀ ਦਾ ਪ੍ਰੋਗਰਾਮ ਕਰਾਇਆ ਸੀ, ਉਹਦੇ ਨਾਲ ਜੁੜੇ ਸੀ। ਗਲੀ ਮੁਹੱਲੇ 'ਚ ਅਸੀਂ ਭਾਗਤ ਕਰਾਉਂਦੇ ਰਹਿੰਦੇ ਹਾਂ। ਮੇਰਾ ਤਾਂ ਦੇਖਿਆ ਇਸ 'ਚ ਕੋਈ ਟਾਈਮ ਵੇਸਟ ਨਹੀਂ ਹੁੰਦਾ, ਕੋਈ ਖਰਚਾ ਨਹੀਂ ਹੁੰਦਾ, ਤੁਸੀਂ ਉਨੀ ਵੱਧ ਤਰੱਕੀ ਕਰੋਗੇ। ਮੈਂ ਤਾਂ ਇੱਕ ਗੱਲ ਦੇਖੀ ਹੈ ਬਸ।
ਬਾਬੂ ਜੀ, ਜਿਸ ਤਰ੍ਹਾਂ ਕਲਯੁੱਗ ਚੱਲ ਰਿਹਾ ਹੈ, ਅਕਸਰ ਇਹੀ ਹੁੰਦਾ ਕੋਈ ਧਰਮ ਦਾ ਕੰਮ ਕਰਨ ਵਾਲੇ ਨੂੰ ਮੁਸ਼ਕਲਾਂ ਅਨੇਕਾਂ ਆਉਂਦੀਆਂ, ਤੁਹਾਨੂੰ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਨਹੀਂ, ਸਾਨੂੰ ਕੋਈ ਮੁਸ਼ਕਿਲ ਨਹੀਂ ਆਈ। ਦੇਖੋ, ਬੜਾ ਸਹਿਯੋਗ ਮਿਲਦਾ ਸ਼ਹਿਰ ਵਾਸਤੇ। ਅਸੀਂ ਇੰਨੇ ਇੰਨੇ ਪ੍ਰੋਗਰਾਮ ਕਰਾ, ਕਿੰਨੇ ਵਧੀਆ ਪ੍ਰੋਗਰਾਮ ਕਰਾਇਆ, ਕਿਸੇ ਨੇ ਸਾਡੀ ਕੋਈ ਗੱਲ ਨਹੀਂ ਕੱਟੀ। ਅਸੀਂ ਸਹਿਯੋਗ ਮੰਗਿਆ, ਸਾਨੂੰ ਸਹਿਯੋਗ ਦਿੱਤਾ ਸਾਰੇ। ਐਵੇਂ ਕਹਿ ਦਈਏ, ਸਾਨੂੰ ਤਾਂ ਅਗਲਾ ਕਹਿੰਦਾ ਵੀ ਸਾਨੂੰ ਨਾਲ ਜੋੜੋ, ਅਸੀਂ ਨਾਲ ਵੀ ਜੋੜਦੇ ਹਾਂ।